ਹਾਂਜੀ ਮਿੱਤਰੋ, ਮਾਨਸਾ ਜ਼ਿਲ੍ਹੇ ਦੇ ਸਰਦੂਲਗੜ੍ਹ ਹਲਕਾ ਦੇ ਵਿੱਚੋਂ ਦੋ ਜ਼ੋਨ ਝੁਨੀਰ ਅਤੇ ਝੰਡਾ ਜ਼ੋਨ ਤੋਂ ਅ, ਬਲਾਕ ਸੰਮਤੀ ਦੇ ਸਾਰੇ ਮੈਂਬਰਾਂ ਨੇ, ਕਾਂਗਰਸੀ ਵ- ਅ, ਮੈਂਬਰਾਂ ਨੇ ਆਪਣੇ ਕਾਗਜ਼ ਲਏ ਵਾਪਸ। ਕਾਰਨ ਕੀ ਹੈ, ਕਿਉਂ ਛੱਡ ਕੇ ਮੈਦਾਨ ਭੱਜੇ ਨੇ, ਉਹ ਸਾਰਾ ਤੁਹਾਨੂੰ ਆਜੋ ਇਸ ਵੀਡੀਓ ਦੇ ਰਾਹੀਂ ਦੱਸਦੇ ਹਾਂ ਕਾਰਨ ਕੀ ਬਣਿਆ। ਕੀ ਨਾਂ ਜੀ ਆਪਣਾ?
ਮੈਂ ਸਰਜੀਵਨ ਸਿੰਘ ਜੀ।
ਕੀ ਕਹਿਣਾ ਚਾਹੋਗੇ ਜੀ, ਅੱਜ ਕਾਗਜ਼ ਵਾਪਸ ਲੈਣੇ ਬਲਾਕ ਸੰਮਤੀ ਮੈਂਬਰਾਂ ਨੇ?
ਅਸੀਂ ਇਹ ਹੈ ਜੀ, ਸਾਡਾ ਵੀ ਜਿਹੜਾ ਸਾਡਾ ਜ਼ੋਨ ਅ, ਝੁਨੀਰ ਸੀਗਾ ਜੀ, ਉਹਦੇ 'ਚ ਅਸੀਂ ਸਾਰਿਆਂ ਨੇ ਸਰਬਸੰਮਤੀ ਨਾਲ ਆਪਦਾ ਕੈਂਡੀਡੇਟ ਖੜ੍ਹਾ ਕੀਤਾ ਸੀਗਾ ਜੀ। ਉਧਰੋਂ ਸਾਡਾ ਝੰਡਾ ਜ਼ੋਨ ਹੈ, ਇਹਦੇ 'ਚ ਵੀ ਅਸੀਂ ਸਰਬਸੰਮਤੀ ਨਾਲ ਸਾਰੀ ਸੰਗਤ ਨੇ ਰਲ ਕੇ ਅਸੀਂ ਆਪਦਾ ਕੈਂਡੀਡੇਟ ਖੜ੍ਹਾ ਕੀਤਾ ਸੀਗਾ ਜੀ। ਉਹ ਹਾਈ ਕਮਾਂਡ ਨੇ ਸਾਡੇ ਜਿਹੜੇ ਵਧੀਆ ਪ੍ਰਮਾਣਿਤ ਸੀਗੇ ਕੈਂਡੀਡੇਟ, ਉਹਨਾਂ ਨੂੰ ਕੱਟ ਕੇ ਕਿਸੇ ਹੋਰ ਨੂੰ, ਮਤਲਬ ਸਾਡੇ ਵਿਰੋਧੀਆਂ ਨੂੰ ਉਹ ਟਿਕਟ ਦਿੱਤਾ ਗਿਆ, ਜਿਹਦੇ ਰੋਸ ਵਜੋਂ ਅਸੀਂ ਪੰਦਰਾਂ ਸਾਡੀਆਂ ਜਿਹੜੀਆਂ ਸੀਗੀਆਂ ਪੰਚਾਇਤ ਸੰਮਤੀਆਂ ਅ, ਝੰਡਾ ਕਲਾਂ ਦੀਆਂ ਤੇ ਇੱਕੀ ਸੀਗੀਆਂ ਸਾਡੀਆਂ ਝੁਨੀਰ ਦੀਆਂ, ਸਾਰੀਆਂ ਤੋਂ ਅਸੀਂ ਹਾਈ ਕਮਾਂਡ ਦੇ ਰੋਸ ਵਜੋਂ ਅਸੀਂ ਉਹ ਸਾਰੀਆਂ ਤੋਂ ਅਸਤੀਫੇ ਅੱਜ ਵਾਪਸ, ਕਾਗਜ਼ ਵਾਪਸ ਲੈ ਲਏ ਜੀ। ਇਹ ਸਾਡਾ ਰੋਸ ਹੈ ਹਾਈ ਕਮਾਂਡ ਨਾਲ।
ਕੀ ਲੱਗਦਾ, ਅੱਜ ਤੁਸੀਂ ਕਾਂਗਰਸ ਵੱਲੋਂ ਦੋਨੇ ਜ਼ੋਨਾਂ ਤੋਂ ਪਿੜ ਖਾਲੀ ਕਰ ਚੁੱਕੇ ਹੋ ਜੀ?
ਅਸੀਂ ਰੋਸ ਵਜੋਂ ਦੋਨੇ ਪਿੜ ਖਾਲੀ ਕਰਤੇ, ਕਿਉਂਕਿ ਜਿਹੜੇ ਅਸੀਂ ਪ੍ਰਮਾਣਿਤ ਸਾਡੇ ਸੀਗੇ, ਅਸੀਂ ਸਾਰੀ ਸੰਗਤ ਨੇ, ਸਾਰੇ ਵਰਕਰਾਂ ਨੇ ਇਕੱਠੇ ਹੋ ਕੇ ਅਸੀਂ ਮੀਟਿੰਗ ਕਰਕੇ ਜ- ਝੁਨੀਰ ਜ਼ੋਨ ਤੋਂ ਵੀ ਤੇ ਝੰਡਾ ਜ਼ੋਨ ਤੋਂ ਵੀ ਬਹੁਤ ਵਧੀਆ ਉਮੀਦਵਾਰ ਖੜ੍ਹੇ ਕੀਤੇ ਸੀਗੇ। ਜਿਹੜਾ ਅਸੀਂ ਝੰਡਾ ਜ਼ੋਨ, ਉਹ ਤੋਂ ਕੁਲਵੀਰ ਸਿੰਘ ਗਿੱਲ ਖੜ੍ਹਾ ਕੀਤਾ ਸੀ, ਜਿਹੜਾ ਪਿਛਲੇ ਸਰਪੰਚ ਵੀ ਸੀ ਸਾਡਾ ਤੇ ਉਹ ਵੀ ਬਹੁਤ ਉਹਦਾ ਸਾਰੀ ਸੰਗਤ 'ਚ ਸਤਿਕਾਰ ਸੀ। ਉਧਰੋਂ ਜਿਹੜਾ ਸਾਡਾ ਝੁਨੀਰ ਜ਼ੋਨ ਸੀ, ਉਹਦੇ ਚੋਂ ਬਲਕਰਨ ਸਿੰਘ ਝੰਡੂਕੇ ਸੀ, ਜਿਹਦਾ ਬਹੁਤ ਵਧੀਆ ਸਤਿਕਾਰ ਸੀ, ਐਸਸੀ ਸੀ ਉਹ, ਉਹਨਾਂ ਦਾ ਵੀ ਟਿਕਟ ਕੱਟ ਕੇ ਸਾਡੇ ਵਿਰੋਧੀਆਂ ਨੂੰ ਦੇਤਾ ਜੀ।
ਕਿਹਦਾ ਫੇਲੀਅਰ ਮੰਨਦੇ ਹੋ ਤੁਸੀਂ ਇਹਦੇ ਵਿੱਚ?
ਇਹਦੇ 'ਚ ਹਾਈ ਕਮਾਂਡ ਦਾ ਫੇਲੀਅਰ ਹੈ ਜੀ, ਜਿਨ੍ਹਾਂ ਨੇ ਬਿਨਾਂ ਸੋਚੇ ਸਮਝੇ ਸਾਡੇ ਟਿਕਟ ਕੱਟ ਕੇ ਵਿਰੋਧੀਆਂ ਨੂੰ, ਜਿਨ੍ਹਾਂ ਦਾ ਕੋਈ ਵੀ ਵਜੂਦ ਨਹੀਂ, ਉਹਨਾਂ ਨੂੰ ਟਿਕਟ ਦਿੱਤਾ ਗਿਆ।
ਕਿਸ ਨੂੰ ਮੰਨ ਰਹੇ ਹੋ ਤੁਸੀਂ ਕਾਂਗਰਸ ਦੇ ਵਿੱਚ ਸਭ ਤੋਂ ਵੱਧ?
ਹਾਈ ਕਮਾਂਡ 'ਚ ਪ੍ਰਧਾਨ ਹੀ ਹੈ ਜੀ ਰਾਜਾ ਵੜਿੰਗ ਸਿੰਘ, ਰਾਜਾ ਅ, ਵੜਿੰਗ ਹੈ ਜੀ, ਉਹਨਾਂ ਦੀ ਗਲਤੀ ਹੈ ਜੀ ਇਹ।
ਕੀ ਕਹਿਣਾ ਚਾਹੋਗੇ ਜੀ, ਅੱਜ ਤੁਸੀਂ ਕਾਗਜ਼ ਵਾਪਸ ਲੈਣਗੇ ਦੋ ਜ਼ੋਨ ਹਲਕੇ ਤੋਂ, ਕੀ ਕਹਿਣਾ ਚਾਹੋਗੇ?
ਹਾਂਜੀ, ਮੈਂ ਜੀ ਮਨਜੀਤ ਸਿੰਘ, ਚੇਅਰਮੈਨ ਕਿਸਾਨ ਸੈੱਲ ਸਰਦੂਲਗੜ੍ਹ ਤੋਂ। ਜੋ ਕਿ ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ ਚੋਣ ਹੋ ਰਹੀ ਸੀ, ਇਸ ਦੇ ਵਿੱਚ ਹਾਈ ਕਮਾਨ ਨੇ ਸਾਡੇ ਨਾਲ ਬਹੁਤ ਧੱਕਾ ਕੀਤਾ। ਸਾਡੇ ਝੁਨੀਰ ਜ਼ੋਨ ਤੋਂ ਜੋ ਸਾਡੇ ਸਾਰੇ ਹੀ ਸੰਮਤੀ ਨਾਲ ਕਾਂਗਰਸ ਪਾਰਟੀ ਨੇ ਕੈਂਡੀਡੇਟ ਖੜ੍ਹਾ ਕੀਤਾ ਸੀ, ਔਰ ਝੰਡਾ ਕਲਾਂ ਜ਼ੋਨ ਤੋਂ ਜੋ ਅਸੀਂ ਜ਼ਿਲ੍ਹਾ ਪ੍ਰੀਸ਼ਦ ਦਾ ਕੈਂਡੀਡੇਟ ਖੜ੍ਹਾ ਕੀਤਾ ਸੀ, ਉਹ ਸਾਡੇ ਕੈਂਡੀਡੇਟ ਨੂੰ ਟਿਕਟ ਨਹੀਂ ਦਿੱਤੀ ਗਈ। ਔਰ ਸਾਡੇ ਜੋ ਕੋਈ ਮਾੜੇ ਮੋਟੇ ਹੋਰ ਆਮ ਆਦਮੀ ਸੀ, ਉਹ ਬਿਲਕੁਲ ਹੀ ਨਿਊਟਰਲ ਬੰਦੇ ਸੀ, ਉਹਨਾਂ ਨੂੰ ਟਿਕਟ ਦਿੱਤੀ ਗਈ ਹੈ। ਜੋ ਕਾਂਗਰਸ ਦੇ ਪੁਰਾਣੇ ਸਾਡੇ ਬੰਦੇ ਸੀ, ਸਾਡੇ ਨਾਲ ਖੜ੍ਹੇ ਸੀ ਸਾਡੇ ਕਾਂਗਰਸ ਪਾਰਟੀ ਨਾਲ, ਕੁਲਵੀਰ ਸਿੰਘ ਝੰਡਾ ਕਲਾਂ ਔਰ ਐਸਸੀ ਤੇ ਝੁਨੀਰ ਤੋਂ ਐਸਸੀ ਸੀਟ ਸੀ, ਲੇਡੀ ਸਾਡੇ ਸੀ, ਉਹ ਵੀ ਸਾਡੇ ਨਾਲ ਖੜ੍ਹੇ, ਪੁਰਾਣੇ ਬੰਦੇ ਨਾਲ ਖੜ੍ਹੇ ਕਾਂਗਰਸ ਪਾਰਟੀ ਦੇ, ਉਹਨਾਂ ਨੂੰ ਟਿਕਟ ਨਹੀਂ ਦਿੱਤੀ ਗਈ ਔਰ ਬਿਲਕੁਲ ਨਿਊਟਰਲ ਬੰਦਿਆਂ ਨੂੰ ਟਿਕਟ ਦਿੱਤੀ ਗਈ ਹੈ, ਜੋ ਕਿ ਸਾ- ਸਾਡੀ ਵਿਰੋਧਤਾ ਕਰਦੇ ਨੇ ਆਈ ਵਾਰੀ ਇਲੈਕਸ਼ਨ ਦੇ ਵਿੱਚ, ਵਿਧਾਨ ਸਭਾ 'ਚ ਸਾਡੀ ਵਿਰੋਧਤਾ ਕਰਦੇ ਨੇ। ਤੇ ਬਾਕੀ ਅਸੀਂ ਇਸ ਰੋਸ ਵਜੋਂ ਅਸੀਂ ਬਲਾਕ ਸੰਮਤੀ, ਮੈਂ ਆਪਣਾ ਕਰੰਡੀ ਜ਼ੋਨ ਤੋਂ ਮੈਂ ਕੈਂਡੀਡੇਟ ਸੀ, ਇਸ ਵਾਸਤੇ ਮੈਂ ਕਰੰਡੀ, ਨਾਰਾਂ ਤੇ ਮਨਖੜਾ ਤਿੰਨ ਪਿੰਡਾਂ ਵਿੱਚੋਂ ਮੈਂ ਕਾਂਗਰਸ ਪਾਰਟੀ ਦਾ ਕੈਂਡੀਡੇਟ ਸੀ, ਪਰ ਪਰੰਤੂ ਮੈਂ ਵੀ ਇਸ ਜੋ ਰੋਸ ਦੇ ਵਜੋਂ ਅਸੀਂ ਆਪਣਾ ਕਾ- ਕਾਗਜ਼ ਵਾਪਸ ਲੈ ਰਹੇ ਹਾਂ, ਕਿਉਂਕਿ ਸਾਡੇ ਜ਼ਿਲ੍ਹਾ ਪ੍ਰੀਸ਼ਦਾਂ ਦੇ ਕੈਂਡੀਡੇਟਾਂ ਨੂੰ ਟਿਕਟ ਨਹੀਂ ਦਿੱਤੀ ਗਈ, ਜੋ ਜਿਹਦਾ ਹੱਕ ਬਣਦਾ ਸੀ ਉਹਨਾਂ ਨੂੰ ਟਿਕਟ ਨਹੀਂ ਦਿੱਤੀ ਗਈ। ਉਸ ਰੋਸ ਵਜੋਂ ਅਸੀਂ ਬਲਾਕ ਸੰਮਤੀ ਵਾਲੇ ਵੀ ਅਸੀਂ ਸਾਰੇ ਅਸੀਂ ਕੈਂਡੀਡੇਟ ਅਸੀਂ ਆਪਣਾ ਕਾਗਜ਼ ਵਾਪਸ ਲੈ ਰਹੇ ਹਾਂ।
ਕਿਸ ਦਾ ਫੇਲੀਅਰ ਮੰਨਦੇ ਹੋ ਤੁਸੀਂ?
ਫਲੀਅਰ ਹਾਈਕਮਾਨ ਰਾਜਾ ਵੜਿੰਗ ਨੇ ਬੇੜਾ ਗਰਕ ਕੀਤਾ, ਤਰਨ ਤਾਰਨ ਵੀ ਕੀਤਾ ਉਹਨੇ ਔਰ ਅੱਗੇ ਵੀ ਕਰੀ ਜਾ ਰਿਹਾ। ਰਾਜਾ ਵੜਿੰਗ ਨੂੰ ਜਲਦੀ ਤੋਂ ਜਲਦੀ ਪ੍ਰਧਾਨਗੀ ਤੋਂ ਬਦਲਿਆ ਜਾਵੇ ਜੇ ਪਾਰਟੀ ਨੂੰ ਬਚਾਉਣਾ ਤਾਂ।
ਕਿੰਨੇ ਮੈਂਬਰ ਸੀਗੇ ਅੱਜ ਜਿਨ੍ਹਾਂ ਨੇ ਕਾਗਜ਼ ਵਾਪਸ ਲਏ ਨੇ?
ਅੱਜ ਅਸੀਂ ਸਾਰੇ ਜ਼ੋਨਾਂ ਦੇ, ਜੋ ਸਾਡੇ ਇੱਥੇ ਝੁਨੀਰ ਤੇ ਸਰਦੂਲਗੜ੍ਹ ਦੇ ਸਾਰੇ ਪੰਦਰਾਂ ਹਾਂ
ਪੰਦਰਾਂ ਪੰਦਰਾਂ ਸੀਗੇ ਜੀ, ਪੰਦਰਾਂ ਝੰਡਾ ਕਿੱਧਰ ਜ਼ੋਨ ਦੇ ਸੀ ਤੇ ਇੱਕੀ ਸੀਗੇ ਝੁਨੀਰ ਜ਼ੋਨ ਦੇ।
ਪੰਦਰਾਂ ਝੰਡਾ ਕਲਾਂ ਜ਼ੋਨ ਦੇ, ਇੱਕੀ ਝੁਨੀਰ ਜ਼ੋਨ ਦੇ ਬਲਾਕ ਸੰਮਤੀ ਮੈਂਬਰਾਂ ਦੇ ਸਾਰਿਆਂ ਦੇ ਅਸੀਂ ਵਾ- ਕਾਗਜ਼ ਵਾਪਸ ਲਏ ਨੇ, ਜੋ ਸੰਮਤੀ ਨਾਲ ਅਸੀਂ ਕਾਗਜ਼ ਭ- ਭਰਾਏ ਸੀ ਸਾਰੀ ਪਾਰਟੀ ਨੇ। ਤੇ ਬਾਕੀ ਸਾਨੂੰ ਹਾਈ ਕਮਾਨ ਨੇ ਟਿਕਟ ਨਹੀਂ ਦਿੱਤੀ ਸਾਡੇ ਹਾਈ ਜ਼ਿਲ੍ਹਾ ਪ੍ਰੀਸ਼ਦ ਵਾਲਿਆਂ ਨੂੰ। ਅਸੀਂ ਬਲਾਕ ਸੰਮਤੀਆਂ ਵਾਲੇ ਵੀ ਅਸੀਂ ਉਸੇ ਰੋਸ ਵਜੋਂ ਅਸੀਂ ਕਾਗਜ਼ ਵਾਪਸ ਲੈ ਰਹੇ ਹਾਂ।